ਤੂ ਦੇਖੋ ਮੋਟੇ ਨੇ ਬੇਟੀ ਦੇ ਵੀ ਨਾ ਜਦੋਂ ਮਤਲਬ ਹਸਪੀਟਲ ਲਈ ਆ ਗਈ ਪਹਿਲਾਂ ਸਿੱਧੀ ਆਹੀ ਫਿਰ ਇੱਕਦਮ ਹੀ ਇੱਥੇ ਬਾਵਾ ਲੱਗ ਗਏ ਐਸ ਤਰ੍ਹਾਂ ਉਹ ਵੱਡੇ ਮੇਰੇ ਬੇਟੇ ਵੀ ਆ ਇਸ ਤਰ੍ਹਾਂ ਬਾਵਾ ਲਤਨਾ ਵੀ ਐਸੀ ਤਰ੍ਹਾਂ ਹੋ ਗਏ ਇਤਨਾ ਬਿਲਕੁਲ ਸਿੱਧੀ ਨਹੀਂ ਹੁੰਦੀ ਆ ਰੀ ਵੀ ਬਹੁਤ ਜ਼ਿਆਦਾ ਹੋਇਆ ਜੋੜੀ ਗਈਆਂ ਇਤਨਾ ਜੁੜ ਗਏ ਬਾਵਾ ਲਤਾਂ ਵਿੱਚ ਹੁਣ ਇਹਨਾਂ ਦੀ ਲਤਾਂ ਵੀ ਨਹੀਂ ਸਿੱਧੀ ਹੁੰਦੀ ਆ ਵੀ ਨਹੀਂ ਦੀ ਬਾਵਾ ਵੀ ਨਹੀਂ ਸਿੱਧੀ ਹੁੰਦੀ ਮੇਰਾ ਵੀ ਇੱਕ ਮੌਣ ਵਾਲਾ ਤੇ ਮੇਰੀ ਕੁਮਾਰੀ ਫਣੀ ਇੱਕ ਮਾਣ ਕੀ ਤੇ ਮੈਂ ਕੁਛ ਖਾਉਂਗੀ ਮੈਂ ਆਪਣੇ ਬੱਚੇ ਪਾਲੂਗੀ ਨਾ ਨਾ ਸਾਡੇ ਕੋਈ ਪੈਣੀ ਨਾ ਬੰਨਣਾ ਸਾਡੇ ਕੋਈ ਨੌਕਰੀ ਏ ਉਹ ਵੀ ਨਹੀਂ ਸਾਡੇ ਕੋਲੇ ਆਏਗਾ ਐਸ ਤਰ੍ਹਾਂ ਆਪਣੇ ਕੇ ਟਾਈਮpass ਕਰਦੇ ਸਵੇਰ ਦੀ ਖਾ ਲੈਂਦੇ ਸ਼ਾਮ ਨੂੰ ਫੇਟ ਕਰਦੇ ਕਿ ਕਦੋਂ ਕੋਈ ਤਸ ਵੀ ਕਮਾ ਕੇ ਲਿਆਉਣਗੇ ਤੇ ਫੇਰ ਅਸੀਂ ਖਾਵਾਂਗੇ ਇਦਾਂ ਦੀ ਸਾਡੀ ਹਾਲਤ ਸੀਗੀ ਨਾ ਕਰੋ ਇਸ ਦਾ ਸੁਧਾਰਾ ਸਿਸਟਮ ਹੈ ਇਹ ਆਵਲਾ ਇਹ ਬੱਚਾ ਹੈਗਾ ਕਿੰਨੇ ਸਾਲ ਦਾ ਉਹ ਬਲਾ ਉਹ ਬੱਚਾ 11 ਸਾਲ ਦਾ 12ਵਾਂ ਸੱਦਾ ਪਿਆ ਕੋਈ ਗੱਲ ਨਹੀਂ ਮਾਰੇ ਸਭ ਠੀਕ ਹੋ ਜਾਏਗਾ ਠੀਕ ਹੋ ਜਾਏਗਾ ਅਰੇ ਇਸ ਕਿੰਨੇ ਮੈਂ ਵੀ ਕਿੰਨੀ ਚਲ ਹਾਨੂੰ ਬੇਸ਼ੱਕ ਹੋਰ ਕੁਝ ਕਰ ਹੋ ਜਾਂਦਾ ਕੋਈ ਗੱਲ ਨਹੀਂ ਪਰ ਤੁਹਾਡੇ ਬੱਚਿਆਂ ਨੂੰ ਨਾ ਕੋਈ ਸੁਹੰਦੜੀ ਬੱਚਾ ਦੀ ਉਮਰ ਅਜ ਸ਼ੁਰੂ ਹੋਈ ਯਾ ਨਵੀਂ ਬਰੇਹਤ ਤੇ ਮੈਂ ਤੈਨੂੰ ਕੁਝ ਵੇਖਿਆ ਵੀ ਨਹੀਂ ਗਾ ਤੇ ਵੀ ਇਹਦੀ ਬਿਰਾਹ ਤੋ ਬੇਤਨੀ ਹੈ ਕਿਹਾ ਕੋਈ ਮੇਰੇ ਇੰਧੇ ਨਹੀਂ ਪਾਇਸ ਕੋ ਤੋਂ ਕੋਈ ਸਾਨੂੰ ਰੋਟੀ ਮਕਾ ਕੇ ਦਊਗਾ ਤੇ ਮੈਂ ਖਾ ਸਿਖਾਵਾਂਗੀ ਅੱਛਾ ਚੱਲਦਾ ਨਹੀਂ ਆਤਾ ਨਹੀਂ ਇਹ ਖਾਣਾ ਬਣਾਉਂਦੀ ਹੈ ਤੇਰੇ ਸਿਖਾਣੇ ਜਿੰਨੂ ਵੀ ਦਸਾਂ ਕਰ ਕਰ ਕੇ ਕਿਤੇ ਤਿੰਨਾ ਤੀਆਂ ਤੋਂ ਲਿਆ ਹੀ ਹੰਮੀਆਂ ਕਿੰਨੇ ਦੇਤੀ ਆ ਸਤ ਸਭ ਤੋਂ ਛੋਟੀ ਇਹ ਕਰਨੀ ਸੀਗੀ ਨਹੀਂ ਇਹ ਘਰ ਸੀਗੀਆਂ ਇਹਦੇ ਇਹਦੇ ਵੀ ਹੱਥ ਬਣਨ ਹੋਏ ਸੀਗੇ ਇਹਦੇ ਹੱਥਾਂ ਤੇ ਵੀ ਕਾਫੀ ਜਿਆਦਾ ਛਾਲੇ ਬਣ ਗਏ ਆ ਚੀਜ਼ ਤੇ ਪਰ ਇਹ ਨਾ ਹੁਣ ਠੀਕ ਹੋ ਗਏ ਆ ਹਾਂਜੀ ਇਹਦਾ ਨੱਕ ਤੇ ਸੀਗੇ ਉਹਦੇ ਵਾਲ ਵੀ ਮਤਲਬ ਕਿ ਇਹਦੇ ਵੀ ਬਰਨ ਹੋ ਗਏ ਸੀਗੇ ਥੋੜੇ ਥੋੜੇ ਇਹ ਹੁਣ ਠੀਕ ਆ ਥੋੜੀ ਦੂਰ ਸੀ ਨਾ ਤਾਂ ਕਰਕੇ ਸਾਡੇ ਮਦਰ ਇਨ ਲਾ ਦੇ ਉਹਨਾਂ ਦੇ ਵੀ ਇਥੋਂ ਹੱਥ ਬਰਨੂ ਹੋਏ ਆ ਉਹਨੇ ਇਸ ਤਰ੍ਹਾਂ ਹੀ ਹੋ ਗਏ ਹੁਣ ਸਿੱਧੇ ਹੁੰਦੇ ਨਹੀਂ ਸਾਰੇ ਪਾਸਿਓਂ ਘਿਰ ਕੇ ਆ ਗਈ ਆ ਕਿ ਸਾਡੇ ਨਾਲ ਆ ਆ ਸਾਇ ਮਮੀ ਨੂੰ ਤੁਹਾਡੇ ਸਾਸੂ ਮੰਮਾ ਦੀ ਉਹਦਾਂ ਨੂੰ ਹੀ ਥੋੜੇ ਦਿਨ ਪਹਿਲਾਂ ਹਸਪੀਟਲੋਂ ਲੈ ਕੇ ਆਏ ਉਹਨੂੰ ਬਾਥਰੂਮ ਵਾਲੀ ਪਾਈਪ ਲੱਗੀ ਹੋਈ ਆ ਉਹਨਾਂ ਦੇ ਵੀ ਹੱਥ ਸੜ ਗਿਆ ਉਹ ਬਲੈ ਜਿਹੜੀ ਆ ਇਸ ਤਰ੍ਹਾਂ ਉਹ ਕਿ ਸਿਰਫ ਆ ਇੱਕ ਇੱਕ ਗੁਲ ਚਲਦੀ ਆ ਇਸ ਤਰ੍ਹਾਂ ਬਾਕੀ ਆ ਜਿਹੜੀ ਨਾਲ ਜੁੜ ਗਈਆਂ ਉਹਨਾਂ ਦੀ ਵੀ ਉਹ ਜਿਹੜੇ ਪਲਾਸਟਿਕ ਪਿਗਲ ਕੇ ਹੋ ਜਾਂਦਾ ਨਾ ਉਹ ਚੀਜ਼ ਹੋ ਗਈ ਨਾ ਨਾ ਕੀ ਗੱਲ ਹੈ ਕਿ ਟ੍ਰਬਲ ਆ ਗਈ ਸਾਰੀ ਫੈਮਿਲੀ ਦੇ ਕੋਈ ਵੀ ਦੀ ਇੱਕ ਗਜਰਾ ਧੀ ਕੋ ਪਤਾ ਨਹੀਂ ਕਿਵੇਂ ਕਰਨਗੇ ਅਕੂ ਕੀ ਬਣੂਗਾ ਨਾ ਲੇ ਇਹ ਆਪਣਾ ਗੁਜ਼ਾਰਾ ਕਰਨੇ ਸਾਬ ਨਾਲ ਇਹਨਾਂ ਦੇ 8 ਮਹੀਨੇ ਹੋ ਗਏ ਇਹਨਾਂ ਦੀ ਇਹਨਾਂ ਲੱਗ ਤੇ ਪੱਟੀਆਂ ਹੁੰਦੀਆਂ ਨੂੰ 8 ਮਹੀਨੇ ਹੋ ਗਏ ਜੇ ਤੇ ਪੰਜਾਂ ਦਿਨਾਂ ਬਾਅਦ ਡਾਕਟਰ ਆਉਂਦਾ ਹਿਸਾਬ ਨਾਲ 5000 ਰੁਪਏ ਲੈ ਕੇ ਜਾਂਦਾ ਅਮਰ ਸਰੂਮ ਦੇ ਡਾਕਟਰ ਪੱਟੀ ਕਰਨ ਤੇ ਪੰਜਾਂ ਦਿਨਾਂ ਬਾਅਦ 5000 ਰੁਪਏ ਲੈ ਕੇ ਜਾਂਦੇ ਫਿਰ ਸਾਨੂੰ ਕਿਸ ਨੇ ਸਲਾਹ ਦਿੱਤੀ ਹੈ ਚਬਾਲ ਵਾਲੇ ਜਿੱਥੋਂ ਇਹਨਾਂ ਦਾ ਮਤਲਬ ਕਿ ਚੱਲਦਾ ਪਿਆ ਨਾ ਟਰੀਟਮੈਂਟ ਤੇ ਉੱਥੋਂ ਅਸੀਂ ਇਹਨਾਂ ਦਾ ਟਰੀਟਮੈਂਟ ਕਰਾਇਆ ਹੋਣਾ 4 ਦਿਨ ਹੋ ਗਏ ਮਤਲਬ ਕਿ ਚੌਥੀ ਪੱਟੀ ਵਾਸਤੇ ਇਹਨਾਂ ਨੂੰ ਖੜਿਆ ਉੱਥੇ 2000 ਦੀ ਕੱਢੀ ਕਰਕੇ ਖੜੀਦਾ ਹਾਂਜੀ ਚਬਾਲ ਉਹੀ ਡਾਕਟਰ ਸੂਰਤਾ ਸਿੰਘਾਂ ਜਿਹੜੇ ਉਹਨਾਂ ਕੋਲ ਜਿੰਨਾ ਕੋਲ ਇਹਦਾ ਉਹ ਪ੍ਰੈਸ਼ਰ ਹੋਣਾ ਹੈ। ਬੀਟੀ ਦਾ ਹਾਂਜੀ ਅ ਵੀ ਤਾਂ ਇਹਨਾਂ ਦਾ ਫੇਸ ਬਹੁਤ ਜ਼ਿਆਦਾ ਮੈਂ ਮੈਂ ਇਤਰਾ ਲੇਸ ਚੋਂਦੀ ਸੀ ਇਸ ਤਰ੍ਹਾਂ ਨਾ ਜਿੱਦਾਂ ਰੇਸ਼ਾ ਨਹੀਂ ਵਗਦਾ। ਇਹ ਮੀ ਦਾ ਮਤਲਬ ਕਿ ਫੇਸ ਇਸ ਸਗਾ। ਅਸੀਂ ਤਾਂ ਹੀ ਇਹਨਾਂ ਨੂੰ ਕਿਤੇ ਹੋਰ ਨਹੀਂ ਰੈਫਰ ਕੀਤਾ ਨਹੀਂ ਤੇ ਮੈਨੂੰ ਬਹੁਤ ਲੋਕ ਕਹਿੰਦੇ ਆ ਕਿ ਜਿੱਥੋਂ ਆ ਠੀਕ ਹੋ ਰਿਹਾ ਆ ਆਪਾਂ ਇਹਨਾਂ ਨੂੰ ਉੱਥੋਂ ਚੇਂਜ ਨਹੀਂ ਕਰਨਾ। ਨਹੀਂ ਨਹੀਂ ਜਿੱਥੋਂ ਠੀਕ ਹੋ ਰਿਹਾ ਉੱਥੇ ਰਹਿਣ। ਹੁਣ 2 ਲੱਖ ਰੁਪਿਆ ਉਹਦੇ ਆਪਰੇਸ਼ਨ ਦਾ ਮੰਗ ਲਿਆ ਡਾਕਟਰ ਨੇ। ਜਿੱਦੂ ਲੱਖ ਇਹਦਾ ਕਿਹਾ ਜੀ। 1.5 ਲੱਖ ਇਹਨਾਂ ਦੀ ਲੱਤ ਸਿੱਧੀ ਕਰਨ ਲੱਗੇ ਇਕੱਠੀ ਰਹਿੰਦੀ ਨਾ ਸਿੱਧੀ ਨਹੀਂ ਹੁੰਦੀ ਕਰਾਓ ਆਪਾਂ ਸਾਰੇ ਮਿਲ ਕੇ ਕਰਦੇ ਆ ਕੋਈ ਗੱਲ ਨਹੀਂ ਹਾਂਜੀ ਸਾਰੇ ਹੋ ਸਕਦਾ ਮਤਲਬ ਆਪਣਾ ਮੇਰ ਸਮਝੋ ਸਾਨੂੰ ਸਾਰਿਆਂ ਨੂੰ ਅਸੀਂ ਹਾਂਜੀ ਹਾਂਜੀ ਤਾਂ ਤੁਸੀਂ ਚਲੋਗੇ ਕਰਦੇ ਆ ਪ੍ਰਮਾਤਮਾ ਨੇ ਤੁਹਾਡੇ ਮਨ ਮੇਰ ਪਾਈ ਤੁਹਾਨੂੰ ਸਾਡੇ ਨਾਲ ਮਿਲਾਇਆ ਕਿਸ ਤਰੀਕੇ ਨਾਲ ਹੀ ਚਲੋ ਅੱਗੇ ਵੀ ਪੜੀ ਲੋਕਾਂ ਨੇ ਸਾਡੀ ਹੈਲਪ ਕੀਤੀ ਪਈ ਇਹਨਾਂ ਦਾ ਧੰਨਵਾਦ ਨਹੀਂ ਕਰ ਸਕਦੇ ਸਿਰਫ ਇੱਕ ਲੋਕਾਂ ਦੇ صدਕੇ ਸਾਡੀ ਜਾਨ ਬਚੀ ਤੇ ਹੀ ਆਪਣੇ ਘਰ ਆਏਗੇ ਨੇ ਤੇ ਕੋਈ ਕਹਿੰਦਾ ਨਹੀਂ ਰਮਦਾਸ ਜੀ ਤੁਸੀਂ ਗਲੀ ਤੇ ਨਿਕਲੋਗੇ ਨਾ ਤੁਸੀਂ ਨੂੰ ਪੁੱਛ ਲਿਓ ਵੀ ਇਹਨਾਂ ਦੇ ਹਾਲਾਤ ਕੀ ਸੀ ਕੋਈ ਕਹਿੰਦਾ ਨਹੀਂ ਵੀ ਇਹ ਘਰੇ ਵਾਪਸ ਆਉਣਗੇ ਤੇ ਮਨਨੇ ਹਸ ਬਚੇ ਸ਼ਹਿਰ ਦੇ ਵਿੱਚ ਲੋਕਾਂ ਨੇ ਖਾਣਾ ਪੀਣਾ ਛੱਡ ਦਿੱਤਾ ਹੈ ਕਿ ਪਤਾ ਨਹੀਂ ਉਹਦੇ ਪਰਿਵਾਰ ਨਾਲ ਕੀ ਬਣਨਾ ਕੀ ਵਾਪਸ ਕਿੱਦਾਂ ਹੋਉਣਗੇ ਤੇ ਇਹਨੀਆਂ ਅਰਦਾਸਾਂ ਹੁੰਦੀਆਂ ਹੈ ਨਾ ਤੁਹਾਨੂੰ ਸਿਰਫ ਲੋਕਾਂ ਦੀ ਅਰਦਾਸਾਂ ਨੇ ਬਚਾਇਆ ਹੁੰਦੀ ਅਸੀਂ ਨਹੀਂ ਬਚ ਕੇ ਆ ਸਕਦੇ ਜਿਹੜੀ ਸਾਡੀ ਹਾਲਤ ਸੀਗੀ ਮੰਦੀ ਵਾਲੇ ਨੇ ਹੱਥ ਲਾਉਣਾ ਨਹੀਂ ਹੱਥ ਵੀ ਨਹੀਂ ਲਾਉਂਦੇ ਸਾਨੂੰ ਤਿੰਨ ਤਿੰਨ ਲੱਖ ਰੁਪਏ ਤਾਂ ਮਤਲਬ ਅਸੀਂ ਪੇ ਕਰਦੇ ਨੇ ਤਿੰਨ ਤਿੰਨ ਲੱਖ ਰੁਪਏ 3.5 ਲੱਖ ਰੁਪਏ ਵੈਂਟੀਨੇਟਰ ਤੇ ਵੀ ਵੈਂਟੀਨੇਟਰ ਤੇ ਵੀ ਵੈਂਟੀਨੇਟਰ ਤੇ ਇਹ ਵੀ ਇਹ ਵੀ ਵੈਂਟੀਨੇਟਰ ਸਾਰੇ ਵੈਂਟੀਨੇਟਰ ਤੇ ਸਿਰਫ ਇੱਕ ਮੈਨੂੰ ਛੱਡ ਕੇ ਮੈਨੂੰ ਵੀ ਮੈਨੂੰ ਸੁਰਤ ਸੀ ਕਿਉਂਕਿ ਮੈਂ ਥੋੜੀ ਦੂਰ ਸਾਂ ਇਸ ਕਰਕੇ ਮੈਨੂੰ ਪਤਾ ਇਹ ਹੋਇਆ ਤੇ ਇਹਦਾ ਤਾਂ ਵੀ ਜ਼ਿਆਦਾ ਹੀ ਹੈ ਹੋਇਆ ਸਭ ਛੜਿਆ ਗਿਆ ਪਿਆਰ ਸੀਗੇ ਆਹ ਦੇਖੋ ਆ ਪਿਆਰ ਸੀ ਆ ਫੇਸ ਵੀ ਸੀਗਾ ਹੱਥ ਸੀਗਾ ਮੇਰਾ ਕੋ ਰਾਈਟ ਹੈਂਡ ਇੱਥੋਂ ਤੱਕ ਇੱਥੋਂ ਤੱਕ ਸੀਗਾ ਪਰ ਇਹ ਕਿ ਮੈਂ ਥੋੜੀ ਦੂਰ ਐ ਇਸ ਕਰਕੇ ਮਿੰਨੂ ਸੁਰਤ ਸੀਗੀ ਪਰ ਇਹਨਾਂ ਨੂੰ ਮਤਲਬ ਕਿ ਇੰਨੇ ਦਿਨ ਵੈਂਟੀਲੇਟਰ ਤੇ ਰੱਖਿਆ ਸਾਨੂੰ ਪਤਾ ਨਹੀਂ ਲੱਗਦਾ ਵੀ ਡਾਕਟਰਾਂ ਨੇ ਪਤਾ ਨਹੀਂ ਹੁਣ ਇਹ 2 ਮਿੰਟ ਚ ਕੀ ਕਹਿ ਦੇਣਾ ਤੇ 2 ਮਿੰਟ ਬਾਅਦ ਕੀ ਕਹਿ ਦੇਣਾ ਹੈ ਸਰ ਬਸ ਇਹੀ ਕਹਿੰਨੇ ਆ ਵੀ ਮਾਲਕਾ ਸਾਡੇ ਜੀ ਬਚ ਜਾਣ ਸਾਹ ਚੱਲਦੇ ਰਹਿਣ ਸਾਡੇ ਪਰਿਵਾਰ ਵਾਲਿਆਂ ਦੇ ਬਸ ਠੀਕ ਹੀ ਦਹਿ ਦੱਬ ਗਣੀ ਓਏ ਸਰ ਠੀਕ ਹੋਏਗਾ ਹਾਂਜੀ 8 ਮਹੀਨੇ ਹੋ ਗਏ ਆ ਹੁਣ 9 ਤਰੀਕ ਨੂੰ 9 ਮਹੀਨੇ ਹੋ ਜਾ ਰਹੇ ਸਾਰੀ ਦੁਨੀਆ ਮਤਲਬ ਕਿ ਅੱਗੇ ਨੰਗ ਗਿਆ ਹੀ ਅਸੀਂ ਸੋਚਦੇ ਹੀ ਉੱਥੇ ਦੇ ਉੱਥੇ ਹੀ ਖਲੋਤੇ ਆ ਅੱਥੇ ਬਸ ਇੰਨਾ ਕਹੀਦਾ ਵੀ ਚਲ ਮਾਲਕ ਸਾਡੇ ਪਰਿਵਾਰ ਦੇ ਸਾਹਮਣੇ ਇਹ ਵੀ ਆਪਣੇ ਰਾਜੀ ਖੁਸ਼ੀ ਨੇ ਉਹ ਵੀ ਚਲੋ ਸਾਡੇ ਤਿੰਨੇ ਮਤਲਬ ਕਿ ਜੀ ਮੇਲੇ ਸਾਡੇ ਤਿੰਨੇ ਘਰੇ ਆਪਣੇ ਸਾਡੀ ਅੱਖਾਂ ਦੇ ਸਾਹਮਣੇ ਆ ਨਾ ਉਹ ਨਹੀਂ ਕਰਦਾ ਵੀ ਯਾਰ ਵੀ ਮਤਲਬ ਕੀ ਚਲੋ ਇਹਦਾ ਭਾਏ ਇੱਕ ਵੱਡਾ ਐ ਤੋਂ ਉਹ ਕੰਮ ਕਰਨ ਦੇ ਆ ਕੁਛ ਇੰਨੇ ਪਾਪਾ ਕਰਨ ਦੇ ਆ ਉਹਦੇ ਤੋਂ ਹੀ ਥੋੜਾ ਬਹੁਤਾ ਚਲਾਈ ਜਾਈਦਾ ਹੋਲੀ-ਬੋਲੀ ਤੁਹਾਨੂੰ ਪਤਾ ਬੱਚਿਆਂ ਦੇ ਸਕੂਲ ਵਾਲਿਆਂ ਨੇ ਉਹਨਾਂ ਦੀ ਫੀਸਾਂ ਮਾਫ ਕਰਤੀਆਂ ਵੀ ਚਾ ਲੈ ਇਹਨਾਂ ਦੇ ਬੱਚਿਆਂ ਦਾ ਸਾਲ ਨਾ ਮਰੇ ਇਸ